ਅਹੀਂ ਜੀ ਸੁਖਜੀਤ ਪੌਲਡੀ ਫਾਰਮ ਪਰਵਾਲ ਤੋਂ ਜੀ ਠੀਕ ਹੈ ਜੀ ਆ ਸਾਡੀ ਇਹ ਮਸ਼ੀਨਾ ਵਾਂ ਜੀ ਇੱਥੇ ਅਸੀਂ ਅਸੀਂ ਵੇਟ ਕਰਦੇ ਆਂ ਫੀਡ ਦਾ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ ਚ ਪਾ ਦਿੰਦਾ ਵਾ ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ ਚ ਪਾ ਦਿੰਦਾ ਠੀਕ ਹੈ ਜੀ ਮਿਕਸਚਰ ਜਦ ਆ ਮਿਕਸ ਕਰ ਦਿੰਦਾ ਵਾ ਵਿਦ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਬਣਨੇ ਆ ਉਹ ਸਾਰਾ ਕੁਝ ਪਾ ਕੇ ਇਹਦੇ ਵਿੱਚ ਜੀ ਇਹ ਇਧਰ ਰਹੀ ਆ ਜੀ ਆ ਗ੍ਰੇਨ ਲੱਗਾ ਹੋਇਆ ਠੀਕ ਹੈ ਗ੍ਰੇਨ ਪੈਂਦਾ ਵਾ ਇਹਦੇ ਡੀਓਸੀ ਲੱਗੀ ਆ ਰਾਈਸ ਪ੍ਰਾਨ ਤੇ ਨੈਕਸਟ ਵੇਰ ਸੋਇਆ ਲੱਗਾ ਵੇਗਾ ਉਸ ਤੋਂ ਅੱਗੇ ਫਿਰ ਉਹ ਲੱਗੀ ਹੈ ਜੀਐਨਈ ਲੱਗੀ ਹੈ ਜੀ ਤੇ ਨੈਕਸਟ ਫਿਰ ਇਧਰ ਪੱਥਰ ਪਾウダー ਲੱਗਾ ਬਸ ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ ਤੇ ਜਿਹੜੀ ਹੈਗੀ ਹੈ ਜੀਐਨਈ ਉਹ ਵੀ 1 30 ਪੈਂਦੀ ਹੈ ਜੀ 1 ਕੁਇੰਟਲ 30 ਕਿਲੋ ਮਤਲਬ 10 ਕੁਇੰਟਲ ਦੇ ਵਿੱਚ ਤੇ ਸਾਢੇ 5 ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਹੈ ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬਰਨ ਤੇ ਬਾਕੀ ਪੱਥਰ ਪੈਂਦਾ ਜੀ ਇੱਕ ਮਤਲਬ ਇੱਕ ਕੁਇੰਟਲ ਯਾ ਯਾਰ ਮੁਰਗੀ ਇੱਕ ਦਿਨ ਚ ਕਿੰਨੀ ਫੀਟ ਚਾਰ ਹੁੰਦੀ ਹੈ 50000 ਮੁਰਗੀ ਲਈ ਅਹੀਂ ਲਗਭਗ ਮੱਲ ਬਣਾਉਣੇ ਆ ਜੀ 55 ਕੁਇੰਟ ਦੇ ਲੱਗ ਜਾਗੇ 55 60 ਕੁਇੰਟ ਇੱਕ ਮੁਰਗੀ ਨੂੰ ਕਿੰਨੀ ਪੈਂਦੀ 110 ਗ੍ਰਾਮ ਦੇ ਲਾਗੇ 105 110 ਇਹ ਡੇਲੀ ਬਣਦੀ ਹੈ ਡੇਲੀ ਬਣਦੀ ਹੈ ਜੀ ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ ਨਹੀਂ ਬਸ ਆਪਣੇ ਜੋਗੀ ਆਪਣੇ ਜੋਗੀ ਆਪਣੀ ਬਰਡ ਨੂੰ ਪਾਉਣੀ ਹੈ ਜੀ ਆਹ ਸਾ ਆਪਣੇ ਜੋਗੀ ਹਾਂ ਜੀ ਆਪਣੇ ਜੋਗੀ ਕਿਸ ਤਰ੍ਹਾਂ ਇਸ ਅਗਾਸ ਪੜਾਈ ਇਹ ਜੀ ਅੰਡਰਗਰਾਊਂਡ ਇਥੇ ਪਾਈਪ ਲੱਗਾ ਹੋਇਆ ਹੈ ਜੀ ਇਹਦੇ ਉਹਨੂੰ ਅਹੀਂ ਔਗਰ ਆਣੇ ਆ ਠੀਕ ਹੈ ਜੀ ਆਹ ਥੱਲਿਓਂ ਦੀ ਇਹਦੇ ਥੱਲਿਓਂ ਹੀ ਜਾਂਦੀ ਹੈ ਫੀਡ ਬਾਹਰ ਆ ਜਾਂਦੀ ਹੈ ਜੀ ਤੇ ਬਾਹਰ ਆ ਕੇ ਫਿਰ ਅਕਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਛੇਡਾਂ ਚ ਲੈ ਜਾਂਦੇ ਆ ਦੇਖੋ ਜੀ ਆ ਇਥੋਂ ਬਾਹਰ ਆ ਗਈ ਆ ਜੀ ਫਿਰ ਇਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ ਅੱਗੇ ਚਲੀ ਜਾਂਦੀ ਆ ਅੱਗੇ ਜਾ ਕੇ ਫਿਰ ਹਾਂਜੀ ਅੱਗੇ ਜ਼ੂਮ ਕਰ ਲਓ ਉਧਰ ਉਹ ਪਾਈਪਰਾਈ ਜਾ ਕੇ ਛੇਡਾਂ ਚਲੀ ਜਾਂਦੀ ਆ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਆ ਜੀ ਤਾਂ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਤੇ ਆਹ ਕੋ ਜ਼ੀਰੋ ਆ ਜੀ ਤੇ ਆਹ ਅੰਡੇ ਦਾ weight ਜੇ ਠੀਕ ਆ ਜੀ 232 33 ਗ੍ਰਾਮ ਦੇ ਲਾਗੇ ਚੱਕ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਆ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ ਬਟ ਉਦਾ 210 ਗ੍ਰਾਮ ਦਾ ਰਿਕਾਰਡ ਹੈ। ਬਸ ਇਹ ਤੇ ਇਦਾਂ ਹੀ ਰੱਖਿਆ ਸੀ ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲੇ ਤਾਂ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ। ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਆ ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ 240 ਦੇ ਲੱਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ। ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ ਤੇ ਜਿਹਨੂੰ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਹੈ। ਠੀਕ ਹੈ ਤੇ ਅਹੀਂ ਥੋਲਿਆ ਆਂਡਾ ਜਿਹੜਾ 32 33 ਗ੍ਰਾਮ ਦਾ ਹੈ। ਜੀ ਸਾਡੇ ਕੋਲ 50000 ਮੁਰਗੀ ਹੈ ਜੀ। ਲੈਣ ਜਿਹੜੀ ਆਂਡਾ ਦੇ ਰਹੀ ਆ। ਲਗੋ ਜੀ ਚਾਰ ਸ਼ੈਟ ਨੇ 50000 ਮੁਰਗੀ 50000 ਮੁਰਗੀ ਆਂਡੇ ਵਾਲੀ ਜੀ ਸਪਲਾਈ ਆਪਣੇ ਲਗ ਲਗ ਏਰੀਆ ਦੇ ਹਾਂਜੀ ਫਤੇਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਅਜਨਾਲਾ ਲੁੱਪਗੁਜ ਗਾਵੇਂ ਕਲਾਂ ਨੌਰ ਹਾਂਜੀ ਇਉਂ ਵੀ ਗੁਰਦਾਸਪੁਰ ਦੇ ਲਾਗੇ ਵੀ ਦੇਈਦਾ ਅੰਡਾ ਜੀ ਮਟਾਲੇ ਦੇ ਲਾਗੇ ਵੀ ਆਸੇ ਪਾਸੇ ਲਗ ਲਗ ਕਸਬਿਆਂ 'ਚ ਉਹਦੇ ਰਿਟੇਲ ਕਰਦੇ ਖੁੱਦ ਰਿਟੇਲ ਕਰਦੇ ਆਂ ਡੀਟੇਲ ਆਂਡਾ ਸਾਡਾ ਜਾਂਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆਂ ਆਪਣੀ ਖੁਦ ਬਣਾ ਕੇ ਜੇ ਜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਚ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਹਾਂ ਜੀਐਨ ਪਾ ਰਹੇ ਹਾਂ ਸੋਇਆ ਪਾ ਰਹੇ ਹਾਂ ਜੀ ਤੇ ਨਾਲ ਮੱਖੀ ਪਾ ਰਹੇ ਹਾਂ ਬਾਜਰਾ ਤੇ ਥੋੜੀ ਜੀ ਕਣੀ ਪਾ ਰਹੇ ਹਾਂ ਤੇ ਬਾਕੀ ਜਿਹੜੀ ਇਨਗਰੀਡੀਅੰਟਸ ਨੇ ਹਾਂ ਜੀ ਇਹ ਕੋਈ ਆ ਆਂਡਾ ਹੁਣ ਕੱਢ ਕੇ ਕਰ ਲੈ ਆਂਡਾ ਵੀ ਲਿਓ ਕੀ ਆ ਦਿਖਾ ਦਵਾਂ ਆਂਡਾ ਜੀ ਆਂਡਾ ਗਾ ਆਹ ਜੀ ਆਹ ਵੇਖੋ ਜੀ ਆਹ ਜੇ 200 ਤੇ 32 ਗ੍ਰਾਮ ਦਾ ਆਂਡਾ ਠੀਕ ਹੈ ਜੀ ਤੇ ਆ ਇਹਦਾ ਵੇਟ ਜੇ ਇਹ ਜੀ ਇਹ ਕੀਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ ਠੀਕ ਹੈ ਜੀ ਅਸੀਂ ਹੁਣੋਂ ਅੱਗੇ 10-12 ਸਾਲਾਂ ਦੇ ਆ ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ ਫਿਰ ਆਹ ਹੌਲੀ ਹੌਲੀ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ 45000 ਅੰਡਾ ਹੋ ਜਾਂਦਾ ਰੋਜ਼ ਦਾ ਜੀ